ਕੀ ਕਹਿਣਾ ਚਾਹੋਗੇ ਤੁਸੀਂ?
ਪਹਿਲਾਂ ਤਾਂ ਸਾਰੇ ਚੈਨਲ ਦੇਖ ਰਹੇ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਕੁਲਜੀਤ ਸਿੰਘ ਗੋਗੀ ਸੰਧੂ ਜੀ, ਮੈਂ ਅੱਜ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ।
ਸੋ ਅੱਜ ਦਾ ਕੀ ਵਿਸ਼ਾ ਜੀ ਆਪਣਾ? ਤੁਸੀਂ ਇੰਟਰਵਿਊ ਰੱਖੀ ਹੈ, ਸਾਨੂੰ ਬੁਲਾਇਆ ਅੱਜ ਇੱਥੇ।
ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈਗਾ, ਬਠਿੰਡੇ ਦੇ ਵਿੱਚ ਜਿਹੜੀਆਂ ਕੁਝ ਅਣਅਧਿਕਾਰਤ ਕਲੋਨੀਆਂ ਉਹਨਾਂ ਦਾ। ਅਣਅਧਿਕਾਰਤ ਕਲੋਨੀ ਇਹ ਆ ਵੀ ਕੋਈ 2000 ਗਜ 'ਚ, ਕੋਈ 4000 ਗਜ 'ਚ, ਕੋਈ 6000 ਗਜ ਦੇ ਵਿੱਚ ਕਲੋਨੀਆਂ ਕੱਟ ਰਿਹਾ ਹੈਗਾ। ਇਹ ਹਟਾਉਣ ਦੇ ਬਾਵਜੂਦ ਵੀ ਕਲੋਨੀਆਂ ਨਗਰ ਨਿਗਮ ਦੇ ਅਧਿਕਾਰੀ ਰੋਕਦੇ ਸੀ ਜਦੋਂ, ਉਦੋਂ ਬਾਅਦ ਵੀ ਇਹ ਕਲੋਨੀਆਂ ਕੱਟੀਆਂ ਜਾ ਰਹੀਆਂ। ਕਿਉਂਕਿ
ਇੱਕ ਤੁਸੀਂ ਕਲੋਨੀਆਂ ਦੀ ਗੱਲ ਕੀਤੀ ਹੈ, ਕਲੋਨੀਆਂ ਕਿਸ ਜਗ੍ਹਾ ਤੇ ਕੱਟੀਆਂ ਜਾ ਰਹੀਆਂ, ਕਿਹੜੇ ਏਰੀਏ 'ਚ?
ਇਹ ਮੁਲਤਾਨੀਆਂ ਰੋਡ ਤੇ ਵੀ ਕੱਟੀਆਂ ਗਈਆਂ ਤੇ ਲਾਲ ਸਿੰਘ ਬਸਤੀ 'ਚ ਵੀ ਕੱਟੀਆਂ ਗਈਆਂ। ਸਾਡੇ ਤਾਂ ਬਹੁਤ ਜ਼ਿਆਦਾ, ਜੇ ਦੇਖੋ ਤਾਂ ਤੁਸੀਂ ਘੱਟੋ ਘੱਟ 5-6 ਤੋਂ ਵੀ ਜਗ੍ਹਾ ਤੇ ਅਣਅਧਿਕਾਰਤ ਕਲੋਨੀਆਂ ਇਹ ਕੱਟੀਆਂ ਗਈਆਂ। ਕੋਈ ਗਲੀਆਂ ਦੇ ਵਿੱਚ 2000 ਗਜ ਲੈ ਲਈ ਕਿਸੇ ਨੇ, 5000 ਗਜ ਲੈ ਲਈ, ਠੀਕ ਹੈ। ਇਸ ਤਰ੍ਹਾਂ ਕਰਕੇ ਆਹ ਦੇਖੋ, ਨਗਰ ਨਿਗਮ ਦਾ ਇੱਕ ਨੋਟਿਸ ਵੀ ਆਇਆ ਹੈ। ਆਹ ਦੇਖੋ, ਜਿਹੜਾ 25/1 ਨੂੰ ਕੱਢਿਆ 12/14 MTP ਸਾਹਿਬ ਨੇ ਕਿ ਲਾਲ ਸਿੰਘ ਬਸਤੀ ਤੇ ਮੁਲਤਾਨੀਆਂ ਰੋਡ ਵਿਖੇ ਸੂਬਾ ਸਿੰਘ ਨਾਮਕ ਵਿਅਕਤੀ ਨੇ ਜੋ ਨਜਾਇਜ਼ ਕਲੋਨੀਆਂ ਕੱਟੀਆਂ ਨੇ, ਇਹਨਾਂ ਤੇ ਮੌਕੇ ਤੇ ਚੈੱਕ ਕਰਕੇ ਇਹਨਾਂ ਨੂੰ ਢਾਉਣ ਦੀ ਅਮਲ ਵਿੱਚ ਕਾਰਵਾਈ ਲਿਆਂਦੀ ਜਾਵੇ। ਪਰ ਹਜੇ ਤਾਈਂ ਇਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ। ਬਿਲਕੁਲ ਉਵੇਂ ਹੀ ਕੰਮ ਚੱਲ ਰਿਹਾ। ਲਾਲ ਸਿੰਘ ਬਸਤੀ 'ਚ ਵੀ ਚੱਲ ਗਿਆ ਇਹਨੇ, ਨਰੂਆਣਾ ਰੋਡ ਤੇ ਵੀ 5 ਕਿੱਲਿਆਂ ਦੇ ਵਿੱਚ ਇੱਕ ਕਲੋਨੀ ਕੱਟੀ ਹੋਈ ਹੈ, ਉਹਤੇ ਵੀ ਕੋਈ ਨਹੀਂ ਚੱਲ ਰਿਹਾ। ਸੋ ਜਿਹੜੇ ਭੋਲੇ ਭਾਲੇ ਲੋਕ ਹੈ ਨਾ, ਇਹਨਾਂ ਗੱਲਾਂ ਦੇ ਵਿੱਚ ਫਸ ਜਾਂਦੇ ਆ। ਕਾਰਨ ਕੀ ਹੈ? ਉਹਨਾਂ ਕੋਲੇ ਥੋੜੀ ਪੂੰਜੀ ਹੁੰਦੀ ਹੈ, ਉਹ ਇਹਨਾਂ ਦੇ ਝਾਂਸੇ 'ਚ ਆ ਜਾਂਦੇ ਆ। ਕਹਿੰਦਾ ਦੇ ਤੁਹਾਨੂੰ ਪਲਾਟ ਦਿੰਨੇ ਆ ਅਸੀਂ, NOC ਕਰਾ ਕੇ ਦੇਵਾਂਗੇ। ਭਲਾ ਕਿਸੇ ਨੇ 500 ਜਾਂ 700 ਗਜ ਦੀ NOC ਕਰਾਉਣੀ ਹੈ, ਉਹਦੀ ਤਾਂ NOC ਹੁੰਦੀ ਨਹੀਂ, ਜਾਂ 100 ਗਜ ਦੀ ਜਾਂ 200 ਗਜ ਦੀ। ਇਹਨਾਂ ਦੀਆਂ 2-2 4-4 ਕਿੱਲਿਆਂ ਦੇ ਵਿੱਚੋਂ NOCਆਂ ਹੋਈ ਜਾਂਦੀਆਂ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਵੇਂ ਹੁੰਦੀਆਂ।
ਇਹ ਚੀਜ਼ ਕਲੋਨੀ ਦੀ ਰਜਿਸਟਰੀ ਹੈ ਕੋਈ?
ਇਹਨਾਂ ਕਲੋਨੀਆਂ ਦੀ ਤਾਂ ਰਜਿਸਟਰੀਆਂ ਹੈਗੀਆਂ, ਰਜਿਸਟਰੀਆਂ ਇੰਤਕਾਲ ਹੈਗੇ ਹੈਗੇ, ਪਰ ਇੱਕ ਨਾਰਮ ਦੇ ਅਨੁਸਾਰ ਤੁਸੀਂ ਕਲੋਨੀ ਨਹੀਂ ਕੱਟ ਸਕਦੇ। ਕਲੋਨੀਆਂ ਉਹ ਕੱਟ ਸਕਦੇ ਆ, ਜਿਵੇਂ ਇੱਥੇ ਆ ਸਾਡੇ ਹੁਣ ਵੱਡੀਆਂ ਕਲੋਨੀਆਂ ਬਣੀ ਜਾਂਦੀਆਂ ਹੈਗੀਆਂ। ਇਹ ਵੀ ਕਲੋਨੀਆਂ ਕੀ ਕਰਦੇ ਆ ਇਹ, ਇਹਨਾਂ ਕੋਲੇ ਕੋਈ ਰੇਰਾ ਨੰਬਰ ਨਹੀਂ, ਕੋਈ ਕੁਛ ਨਹੀਂ। ਇਹ ਜ਼ਮੀਨ ਖਰੀਦਦੇ ਆ ਜ਼ਿਮੀਂਦਾਰ ਤੋਂ, ਜ਼ਿਮੀਂਦਾਰ ਤੋਂ ਜ਼ਮੀਨ ਖਰੀਦ ਕੇ ਉਹਦੇ ਵਿੱਚ ਨਕਸ਼ਾ ਬਣਾ ਲੈਂਦੇ ਆ। ਨਕਸ਼ਾ ਤਾਂ ਆਲਰੇਡੀ ਹੁੰਦਾ ਇਹਨਾਂ ਕੋਲੇ, ਇਹ ਇਸ ਤਰ੍ਹਾਂ ਨਕਸ਼ਾ ਬਣਾ ਲੈਂਦੇ ਆ। ਤੁਹਾਨੂੰ ਮੈਂ ਦੱਸਦਾ, ਸਾਡੇ ਇੱਥੇ ਸਾਹਮਣੇ ਇੱਕ ਆਹ ਰਿੰਗ ਰੋਡ ਤੇ 18 ਕਿੱਲਿਆਂ ਦੇ ਵਿੱਚ ਕਲੋਨੀ ਕੱਟੀ ਜਾ ਰਹੀ ਆ ਪੈਰਾਡਾਈਜ਼ ਦੇ ਮਗਰ। ਆਹ ਉਹਨਾਂ ਦਾ ਨਕਸ਼ਾ ਹੈ ਇਹ, ਆਹ ਇਸ ਤਰ੍ਹਾਂ ਉਹ ਪਲਾਟ ਵੇਚ ਰਹੇ ਆ। ਦੇਖੋ ਆਹ ਕੀ ਨਾਰਮਸ ਆ ਮੈਨੂੰ ਪਲਾਟ ਵੇਚਣ ਦਾ? ਮੈਂ ਰੇਰਾ ਡਿਪਾਰਟਮੈਂਟ ਨੂੰ ਪੁੱਛਦਾ ਵੀ ਜੇ ਰੇਰਾ ਨੰਬਰ ਹੀ ਨਹੀਂ ਆਇਆ, ਇਹ ਪਲਾਟ ਕਿਵੇਂ ਵੇਚ ਸਕਦੇ ਆ?
ਮੈਂ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ, ਮੈਂ ਮਾਈਨਿੰਗ ਡਿਪਾਰਟਮੈਂਟ ਨੂੰ ਵੀ RTI ਪਾਈ ਵੀ ਹੈ, ਮੈਂ ਰੇਰਾ ਨੂੰ ਵੀ ਕੱਲ੍ਹ ਇਹਨਾਂ ਲੈਟਰ ਪੋਸਟ ਹੋ ਜਾਣਗੇ ਮੇਰੇ, ਮੈਂ CM ਸਾਹਿਬ ਨੂੰ ਵੀ ਲਿਖ ਰਿਹਾ, ਮੈਂ ਸਥਾਨਕ ਸਰਕਾਰਾਂ ਮੰਤਰੀ ਨੂੰ ਵੀ ਲਿਖ ਰਿਹਾ। ਇਹ ਸਾਰੀਆਂ ਮੈਂ ਇਹ ਤਿਆਰ ਕਰਾਈ ਬੈਠਾ ਹੈਗਾ ਇਹਨਾਂ ਦੀਆਂ RTIਆਂ ਵੀ ਇਹਨਾਂ ਨੂੰ ਬਿਨਾਂ ਰੇਰਾ ਨੰਬਰ ਤੋਂ ਤੁਸੀਂ ਪਲਾਟ ਦੇ ਵਿੱਚ ਵੇਚਣ ਦੀ ਪਰਮਿਸ਼ਨ ਕਿਵੇਂ ਦਿੱਤੀ ਹੈ? ਜੇ ਦਿੱਤੀ ਹੈ ਤਾਂ ਉਹ ਰੇਰਾ ਨੰਬਰ ਕਿਉਂ ਨਹੀਂ? ਰੇਰਾ ਡਿਪਾਰਟਮੈਂਟ ਆਪਦਾ ਜਿੱਥੇ ਕੋਈ ਕਲੋਨੀ ਕੱਟਦਾ ਉੱਥੇ ਇੱਕ ਬੋਰਡ ਲਾਵੇ ਵੀ ਇਹ ਕਲੋਨੀ ਕੱਟੀ ਜਾਂਦੀ ਹੈ, ਇਹ ਰੇਰਾ ਇੰਪਰੂਵਡ ਹੈ, ਇਹਦਾ ਹਜੇ ਨੰਬਰ ਆਇਆ ਨਹੀਂ ਜਾਂ ਆ ਗਿਆ, ਆਹ ਇਹਦਾ ਰੇਰਾ ਨੰਬਰ ਹੈ। ਉਸ ਤੋਂ ਬਾਅਦ ਜਦੋਂ ਇਹ ਰੇਰਾ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹੈ, ਉਸ ਤੋਂ ਬਾਅਦ ਉੱਥੇ ਇਹ ਕਲੋਨੀ ਇੱਕ ਬੋਰਡ ਲਾਇਆ ਜਾਵੇ ਕਿ ਇਹ ਰੇਰਾ ਤੋਂ ਇੰਪਰੂਵਡ ਹੋ ਗਈ, ਹੁਣ ਕੋਈ ਵੀ ਬੰਦਾ ਵਿਅਕਤੀ ਇੱਥੇ ਪਲਾਟ ਨਿਸੰਕੋਚ ਹੋ ਕੇ ਸਕਦਾ, ਪਰ ਉਹਦੀਆਂ ਸ਼ਰਤਾਂ ਪੂਰੀਆਂ ਕਰਦਾ ਹੋਵੇ, ਉਹ ਸੜਕਾਂ ਦਾ, ਉਹਦਾ ਪਾਰਕ ਦਾ, ਉਹਦੇ ਜਿੰਨੀਆਂ ਵੀ ਉਹਦੇ ਵਿੱਚ ਨੋਰਮਸ ਹੈ, ਉਹਦਾ ਜਿਹੜਾ ਫੁੱਲ ਪੌਦੇ ਲਾਉਂਦੇ ਆ, ਇਹ ਸਾਰਾ ਕੁਛ ਗ੍ਰੀਨ ਬੈਲਟ ਛੱਡਦੇ ਆ, ਉਹਦੀ ਪਾਰਕ ਛੱਡਦੇ ਆ, ਉਹਨਾਂ ਨੂੰ ਇੱਕ ਨੋਰਮ ਦੇ ਅਨੁਸਾਰ ਉਹ ਕੰਮ ਕਰਦਾ ਹੋਵੇ ਤਾਂ ਉੱਥੇ ਉਹ ਰੇਰਾ ਨੰਬਰ ਦੱਸੇ, ਤਾਂ ਫਿਰ ਉੱਥੇ ਲੋਕ ਪਲਾਟ ਖਰੀਦਣ ਅਤੇ ਆਪਦਾ ਉੱਥੇ ਮਕਾਨ ਬਣਾਉਣ। ਪਰ ਤੁਸੀਂ ਕੀ ਹੈ, ਆਹ ਜ਼ਮੀਨ ਹੁਣ ਖਰੀਦੀ ਆ ਮਹੀਨਾ ਪਹਿਲਾਂ, ਮਹੀਨਾ ਪਹਿਲਾਂ ਜ਼ਮੀਨ ਖਰੀਦ ਕੇ ਉੱਥੇ 20 ਟਰਾਲੀਆਂ ਮਿੱਟੀ ਦੀਆਂ ਪਾ ਕੇ ਉੱਥੇ ਭੂਮੀ ਪੂਜਨ ਰੱਖ ਲਿਆ। ਭੂਮੀ ਪੂਜਨ ਰੱਖ ਕੇ ਉਸ ਤੋਂ ਬਾਅਦ ਇਹਨਾਂ ਨੇ ਪਲਾਟ ਕੱਟਤੇ, ਨਕਸ਼ੇ 'ਤੇ ਪਲਾਟ ਵੇਚਤੇ, ਪਲਾਟਾਂ ਦਾ ਰੇਟ ਕੱਢਤਾ।
ਜਿਹੜੇ ਹੁਣ
ਹੁਣ ਤੁਸੀਂ ਇਹ ਦੇਖੋ ਕਿੱਡਾ ਵੱਡਾ, ਕਿੱਡਾ ਵੱਡਾ ਇਹ ਸਕੈਮ ਹੋਊਗਾ। 18,000 ਰੁਪਈਆ ਇਹ ਪਲਾਟ ਵੇਚ ਰਹੇ ਆ। ਆਹ ਮੇਰੇ ਕੋਲੇ ਆਹ ਰਸੀਦ ਹੈ 18,000 ਦੀ, ਠੀਕ ਹੈ, ਅਤੇ ਰਜਿਸਟਰੀ ਹੋਊਗੀ 8,000 ਰੁਪਈਏ ਗਜ ਦੀ, 9,000 ਰੁਪਈਏ ਗਜ ਦੀ। ਕਿੰਨਾ ਕਰੋੜਾਂ ਰੁਪਈਆਂ ਦਾ ਚੂਨਾ ਲੱਗ ਰਿਹਾ ਗੌਰਮੈਂਟ ਨੂੰ। ਅਤੇ ਇਨਕਮ ਟੈਕਸ ਵਿਭਾਗ ਨੂੰ ਵੀ ਇਹਦੀ ਪੜਤਾਲ ਕਰਨੀ ਚਾਹੀਦੀ ਹੈ, ਵਿਜੀਲੈਂਸ ਨੂੰ ਵੀ ਕਰਨੀ ਚਾਹੀਦੀ ਹੈ, ਰੇਰਾ ਡਿਪਾਰਟਮੈਂਟ ਨੂੰ ਵੀ ਕਰਨੀ ਚਾਹੀਦੀ ਹੈ ਵੀ ਇਹ ਕਲੋਨੀਆਂ ਐਂ ਕਿਉਂ ਬਣੀ ਜਾਂਦੀਆਂ, ਮਾਈਨਿੰਗ ਡਿਪਾਰਟਮੈਂਟ ਨੂੰ ਵੀ ਚਾਹੀਦੀ ਹੈ, ਫੋਰੈਸਟ ਨੂੰ ਵੀ ਚਾਹੀਦਾ। ਪਤਾ ਨਹੀਂ ਕਿੱਥੇ ਪ੍ਰਸ਼ਾਸਨ ਸਾਰਾ ਸੁੱਤਾ ਪਿਆ, ਮੈਂ ਸਮਝ ਤੋਂ ਬਾਹਰ ਹੈ।
ਤੁਸੀਂ ਜਿਹੜੇ ਜਿਹੜੇ ਹੁਣ ਮਹਿਕਮੇ ਦੇ ਨਾਂ ਲਏ ਨੇ, ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ?
ਕੁਛ ਨਹੀਂ, ਤੁਸੀਂ ਦੇਖੋ, ਤੁਸੀਂ ਰਿੰਗ ਰੋਡ 'ਤੇ ਜਾ ਕੇ ਦੇਖੋ, ਮਾਈਨਿੰਗ ਉਵੇਂ ਹੀ ਹੋਈ ਜਾਂਦੀ ਹੈ ਭਰਤ ਉਵੇਂ। ਜੇ ਉਹਨਾਂ ਨੇ ਮਾਈਨਿੰਗ ਦੀ ਪਰਮਿਸ਼ਨ ਦਿੱਤੀ ਆ ਭਰਤ ਮਾਉਣ ਦੀ, ਉਹਦੀਆਂ ਸ਼ਰਤਾਂ ਦੱਸਣ ਵੀ ਕਿਵੇਂ ਦਿੱਤੀ ਹੈ, ਸ਼ਰਤਾਂ ਸਮੇਤ ਉਹਦੀ ਜਾਣਕਾਰੀ ਦੇ ਦੇਣ। ਮੈਂ RTI ਮੰਗੀ ਹੈ, ਆ ਜੂਗੀ 2-3 ਦਿਨਾਂ 'ਚ RTI, ਉਹਦਾ ਵੀ ਮੈਂ ਖੁਲਾਸਾ ਕਰੂੰਗਾ ਉਸ ਤੋਂ ਬਾਅਦ।
ਸਰ, ਕੀ ਸਮਝਦੇ ਹੋ, ਬਠਿੰਡਾ ਸ਼ਹਿਰ ਵਿੱਚ ਇੰਨੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ, ਕੀ ਕਾਰਨ ਸਮਝਦੇ ਹੋ ਤੁਸੀਂ?
ਦੇਖੋ ਜੀ, ਗੱਲ ਇਹ ਹੈ,
ਜੇ ਕੋਈ ਗਰੀਬ ਆਦਮੀ ਕੋਈ ਰੇਹੜੀ 'ਤੇ ਲਾਉਂਦਾ ਸੜਕ 'ਤੇ, ਤਾਂ ਉਹ ਉਸ 'ਤੇ ਨਾਲ ਦੀ ਨਾਲ ਐਕਸ਼ਨ ਹੋ ਜਾਂਦਾ। ਇੰਨਾ ਕੁਛ ਹੋ ਰਿਹਾ, ਤੁਸੀਂ ਕੀ ਸਮਝਦੇ ਹੋ ਇਸ ਸਮਝਦੇ, ਕੀ ਮੰਗ ਕਰਦੇ?
ਬਿਲਕੁਲ ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਜੇ ਕੋਈ ਗਰੀਬ ਵਿਅਕਤੀ, ਦਿਹਾੜੀਦਾਰ, ਮਜ਼ਦੂਰ, ਕਿਸਾਨ, ਛੋਟਾ ਦੁਕਾਨਦਾਰ ਕੋਈ ਮਾੜਾ ਜਿਹਾ ਦੋ ਟੱਬ ਵੀ ਬਾਹਰ ਰੱਖ ਲੇ ਨਾ, ਕਾਰਪੋਰੇਸ਼ਨ ਉਸ 'ਤੇ ਤੁਰੰਤ ਐਕਸ਼ਨ ਕਰ ਦਿੰਦੀ ਹੈ।
ਬਾਹਰ ਐਕਸ਼ਨ ਨਾਲ ਦੀ ਨਾਲ ਹੋ ਜਾਂਦਾ। ਹਾਂਜੀ।
ਇਹਨਾਂ ਨੂੰ ਕੋਈ ਪੁੱਛਣ ਹੀ ਨਹੀਂ ਆਉਂਦਾ। ਕਾਰਪੋਰੇਸ਼ਨ ਦੇ ਮੁਲਾਜ਼ਮ ਹੈ, ਇੰਸਪੈਕਟਰ ਵੀ ਹੈ, ਕਾਰਪੋਰੇਸ਼ਨ ਦੇ MTP ਵੀ ਹੈ, ATP ਵੀ ਹੈ, ਆਫੀਸਰ ਸਾਹਿਬਾਨ ਵੀ ਹੈ, ਕਮਿਸ਼ਨਰ ਸਾਹਿਬਾਨ ਵੀ ਹੈ, ਠੀਕ ਹੈ, ਉਹ ਦੇਖਦੇ ਨਹੀਂ। ਮਾਈਨਿੰਗ ਡਿਪਾਰਟਮੈਂਟ ਕਦੇ ਆਇਆ ਇੱਧਰ?
ਵੀ ਕਿੰਨੀਆਂ ਕਲੋਨੀਆਂ ਦੇ ਵਿੱਚ ਭਰਤ ਪਈ ਜਾਂਦੀ ਹੈ। ਆਹ ਟਰੱਕਾਂ ਦੇ ਟਰੱਕ ਚੱਲੀ ਜਾਂਦੇ ਆ। ਤੁਸੀਂ ਇੱਕ ਦੇ ਮੈਂ ਇੱਕ ਗੱਲ ਐਡ ਕਰਨੀ ਚਾਹੁੰਦਾ ਵੀ ਜ਼ਿਮੀਂਦਾਰ ਆਪਦੇ ਪਲਾਟ ਦੇ ਵਿੱਚ, ਆਪਦੇ ਘਰ ਦੇ ਵਿੱਚ ਦੋ ਟਰਾਲੀਆਂ ਕਿਤੇ ਮਿੱਟੀ ਲਿਆਵੇ ਨਾ, ਤਾਂ ਉਹਨੂੰ ਫੜ ਕੇ ਅੰਦਰ ਕਰ ਦਿੰਦਾ ਡਿਪਾਰਟਮੈਂਟ ਵੀ ਤੂੰ ਮਾਈਨਿੰਗ ਕਰਦਾ, ਤੇ ਇੱਥੇ ਕੋਈ ਪੁੱਛਣ ਵਾਲਾ ਹੀ ਨਹੀਂ ਹੈ। ਸੋ ਮੈਂ ਇਹ ਕਹਿਣਾ ਹੈ, ਇਹ ਬੜੀ ਵੱਡੀ ਲੁੱਟ ਖਸੁੱਟ ਹੋ ਰਹੀ ਹੈ, ਇਹਨੂੰ ਰੋਕਿਆ ਜਾਵੇ ਤਾਂ ਕਿ ਜੋ ਗਰੀਬ ਕਿਸਾਨ, ਗਰੀਬ ਮਜ਼ਦੂਰ, ਦਿਹਾੜੀਦਾਰ, ਦੁਕਾਨਦਾਰ, ਆਮ ਵਰਗ ਦੇ ਲੋਕ ਜਿਹੜੇ ਆਪਦੀ ਦਿਨ ਭਰ ਦੀ ਮਿਹਨਤ ਕਮਾਈ।